ਬਾਕੀ ਮੇਰੇ ਸਾਰੇ ਅਫਸਰ ਤੇ ਸਾਰੀ ਟੀਮ ਲੱਗੀ ਹੋਈ ਹੈ ਸਾਨੂੰ ਮਾਨਯੋਗ ਡੀਜੀਪੀ ਪੰਜਾਬ ਔਰ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਵੱਲੋਂ ਵੀ ਜਿੰਨੀ ਵੀ ਸਾਨੂੰ ਵਾਧੂ ਫੋਰਸ ਤੇ ਲੋਡ ਸੀਗੀ ਉਹ ਸਾਨੂੰ ਮਿਲ ਗਈ ਸੀ ਤੇ ਅਸੀਂ ਪੂਰੇ ਏਰੀਆ ਨੂੰ ਸਿਕਿਉਰ ਕੀਤਾ ਹੋਇਆ ਔਰ ਬਾਅਦ ਵੀ ਜਿਸ ਐਸ ਪਰ ਰਿਕੁਆਇਰਮੈਂਟ ਅਸੀਂ ਬਿਲਕੁਲ ਸਿਕਿਉਰਟੀ ਅਰੇਂਜਮੈਂਟਸ ਟਾਈਟ ਕੀਤੇ ਮੈਮ ਕਿਹਨ ਕਰਕੇ ਪਹਿਲਾਂ ਅੰਮ੍ਰਿਤਸਰ ਦੀ ਜਿਹੜੀ ਬਾਤ ਆ ਕੋਈ ਸੀ ਉਸ ਤੋਂ ਬਾਅਦ ਕੀ ਆ ਜਾ ਰਿਹਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਸਿਕਿਉਰਟੀ ਨੇ ਇਸੇ ਵੀ ਸ਼ਰਤਾਂ ਨੂੰ ਚੈੱਕ ਨਹੀਂ ਕੀਤਾ ਜਾ ਸਕਦਾ ਉੱਥੇ ਕਿਸ ਤਰ੍ਹਾਂ ਅਵਰਤੀ ਪਾਕੇ ਮੁਲਾਜ਼ਮ ਕੋਟਵਾਰਾ ਸੈਵਕ ਦੇ ਵਿਚੀਆਂ ਅਸਲ ਨਹੀਂ ਗੱਲਾਂ ਕੀਆਂ ਗਈਆਂ ਸੀ ਪਰ ਉਹ 20 ਸਾਬੋ ਦੇ ਵਿੱਚ ਦੇਖਣ ਨੂੰ ਮਿਲਦੇ ਅਸੀਂ ਕਿਸੇ ਕਿਸੇ ਨੂੰ ਸਾਨੂੰ ਗੁਰਦੁਆਰਾ ਸਾਹਿਬ ਦੀ ਮਰਿਆਦਾ ਨੂੰ ਪੂਰਾ ਧਿਆਨ ਚ ਰੱਖਦੇ ਹੋਏ ਪਰ ਫਿਰ ਵੀ ਅਸੀਂ ਸ਼ਿਮਾੜੇ ਅੰਸਰਾਂ ਤੇ ਨਜ਼ਰ ਰੱਖਣੀ ਸਾਡੀ ਡਿਊਟੀ ਹੈ ਇਸ ਕਰਕੇ ਮੇਰੇ ਵੱਲੋਂ ਆਪਣੀ ਫੋਰਸ ਨੂੰ ਪੂਰਾ ਬ੍ਰੀਫ ਦਿੱਤਾ ਗਿਆ ਹੈ ਕਿ ਅਸੀਂ ਕਿਸੇ ਨੂੰ ਵੀ ਜਿਹੜੇ ਸ਼ਰਦਾਲੂ ਮੱਥਾ ਟੇਕਣ ਆ ਰਹੇ ਅਸੀਂ ਕਿਸੇ ਨੂੰ ਇਨਕਨਵੀਨੀਅੰਸ ਕਾਜ਼ ਨਹੀਂ ਕਰਨੀ ਪਰ ਫਿਰ ਵੀ ਸਾਨੂੰ ਨਜ਼ਰ ਤਾਂ ਪੂਰੀ ਰੱਖਣੀ ਪੈਣੀ ਹੈ ਕੀਪਿੰਗ ਇਨ 뷰 ਦਸ ਸਿਨੈਰਿਟੀਜ਼ ਨਾਲ